ਵੀਰੇ ਬਿਲਕੁਲ ਸੱਚ ਹੈ ਜੀ, ਆਪਾਂ ਪਝੱਤਰ ਪਰਸੈਂਟ ਡਿਸਕਾਊਂਟ ਤੇ ਟੈਸਟ ਕਰੀਦਾ ਆ, ਠੀਕ ਹੈ ਜੀ।
ਅੱਛਾ ਜੀ।
ਇਹ ਆਪਣੇ ਜਿਵੇਂ ਬਾਹਰੋਂ ਕੋਈ ਹਜ਼ਾਰ ਰੁਪਏ ਦਾ ਟੈਸਟ ਆ ਜਿਹੜਾ, ਉਹ ਆਪਾਂ ਦੋ ਸੌ ਸੱਤਰ ਦੋ ਸੌ ਅੱਸੀ ਰੁਪਏ ਦੇ ਵਿੱਚ ਕਰ ਦਈਦਾ ਵਾ।
ਹਾਂਜੀ। ਅੱਛਾ, ਬਾਹਰ ਹਜ਼ਾਰ ਰੁਪਏ ਦਾ ਤੇ ਇਸ ਲੈਬੋਰਟਰੀ ਦੇ ਵਿੱਚੋਂ ਦੋ ਸੌ ਸੱਤਰ ਅੱਸੀ ਦਾ।
ਹਾਂਜੀ, ਦੋ ਸੌ ਸੱਤਰ ਰੁਪਏ ਦੇ ਵਿੱਚ। ਹਾਂਜੀ ਹਾਂਜੀ।
ਸਤਿ ਸ਼੍ਰੀ ਅਕਾਲ ਦੋਸਤੋ, ਪਹਿਲਾਂ ਤਾਂ ਮੈਂ ਇੰਨੀ ਬੇਨਤੀ ਨਹੀਂ ਕਰਦਾ ਹੁੰਦਾ ਕਿ ਵੀਡੀਓ ਨੂੰ ਸ਼ੇਅਰ ਕਰਿਓ। ਇਸ ਵੀਡੀਓ ਨੂੰ ਸ਼ੇਅਰ ਕਰਨ ਦੇ ਨਾਲ ਇੱਕ ਲੋੜਵੰਦ ਪਰਿਵਾਰ ਔਰ ਗਰੀਬ ਦੀ ਮਦਦ ਹੋ ਸਕਦੀ ਹੈ। ਅੱਜ ਮੈਂ ਖੜਾ ਵਾਂ ਧਰਮਕੋਟ ਦੇ ਗੁਰਦੁਆਰਾ ਸੰਤ ਬਾਬਾ ਪੂਰਨ ਸਿੰਘ ਜੀ, ਜੋ ਧਰਮਕੋਟ ਦੇ ਇੱਕ ਗੁਰੂ ਘਰ ਹੈ, ਜਿੱਥੇ ਇੱਕ ਫਾਊਂਡੇਸ਼ਨ ਨੇ ਲੈਬੋਰਟਰੀ ਖੋਲ੍ਹੀ ਹੈ, ਜਿਸ ਲੈਬੋਰਟਰੀ ਦੇ ਵਿੱਚ ਤਕਰੀਬਨ ਮਾਰਕੀਟ ਦੇ ਨਾਲ ਸੱਤਰ ਸੱਤਰ ਪਝੱਤਰ ਪਝੱਤਰ ਪਰਸੈਂਟ ਲੈਸ ਮਿਲਦੀ ਹੈ। ਕਾਹਦੇ 'ਚ ਲੈਸ ਮਿਲਦੀ ਹੈ? ਮੈਂ ਕਹਿੰਦਾ ਜਿਵੇਂ ਆਪਾਂ ਟੈਸਟ ਕਰਵਾਉਂਦੇ ਹਾਂ, ਜਿਵੇਂ ਬਲੱਡ ਦਾ ਟੈਸਟ ਹੋ ਗਿਆ, ਸ਼ੂਗਰ ਦਾ ਹੋ ਗਿਆ, ਜਾਂ ਕਿਸੇ ਵੀ ਤਰ੍ਹਾਂ ਦਾ ਕੋਈ ਵੀ ਟੈਸਟ ਕਰਵਾਉਂਦੇ ਹਾਂ, ਜਿਵੇਂ ਆਪਾਂ ਲਾ ਲਈਏ ਫੁੱਲ ਬੋਡੀ ਦਾ ਟੈਸਟ। ਆਜੋ ਆਪਾਂ ਮਿਲਾਉਂਦੇ ਹਾਂ ਭਰਾ ਦੇ ਨਾਲ, ਜਿੱਥੇ ਅਸੀਂ ਪਹੁੰਚੇ ਸੀ ਧਰਮਕੋਟ ਸ਼ਹਿਰ ਦੇ ਵਿੱਚ ਪੂਰਨ ਸਿੰਘ ਦਾ ਗੁਰਦੁਆਰਾ, ਬਿਲਕੁਲ ਆਪਣੇ ਚੁੰਗੀ ਦੇ ਕੋਲ ਆ। ਤੁਸੀਂ ਬੋਰਡ ਤੱਕ ਦਿਖਾ ਦਿਓ, ਲਾਈਫ ਕੇਅਰ ਫਾਊਂਡੇਸ਼ਨ, ਜਿੱਥੇ ਅਸੀਂ ਪਹੁੰਚੇ ਆ ਤਾਂ ਵੀਰ ਦਾ ਫੋਨ ਆਇਆ ਸੀ ਕਿ ਇੱਕ ਬੜਾ ਨੇਕ ਕੰਮ ਕਰਦੇ ਆ ਔਰ ਭਰਾ ਨੂੰ ਮਿਲਣਾ ਬਹੁਤ ਜ਼ਰੂਰੀ। ਸਤਿ ਸ਼੍ਰੀ ਅਕਾਲ ਬਾਈ ਜੀ।
ਉਹ ਠੀਕ ਹੈ।
ਤੇ ਬਾਈ ਜੀ, ਬਹੁਤ ਸੁਣਿਆ ਸੀ ਤੁਹਾਡੇ ਬਾਰੇ ਕਿ ਤੁਸੀਂ ਟੈਸਟ ਤਕਰੀਬਨ ਸੱਤਰ ਸੱਤਰ ਪਝੱਤਰ ਪਝੱਤਰ ਪਰਸੈਂਟ ਲੈਸ ਤੇ, ਇਹ ਕੀ ਸੱਚ ਹੈ ਜਾਂ ਬਸ ਇੱਕ ਹਊਆ ਜਿਹਾ ਜਿਹੜਾ ਲੋਕਾਂ ਨੇ ਇੱਕ ਫੈਲਾਤਾ ਕਿ ਉੱਥੇ ਘੱਟ ਰੇਟ ਦੇ ਵਿੱਚ ਹੁੰਦੇ ਆ?
ਹਾਂਜੀ, ਪਝੱਤਰ ਜੀ ਸਰ। ਨਹੀਂ ਵੀਰੇ ਬਿਲਕੁਲ ਸੱਚ ਹੈ ਜੀ, ਆਪਾਂ ਪਝੱਤਰ ਪਰਸੈਂਟ ਡਿਸਕਾਊਂਟ ਤੇ ਟੈਸਟ ਕਰੀਦਾ ਆ, ਠੀਕ ਹੈ ਜੀ।
ਅੱਛਾ ਜੀ।
ਇਹ ਆਪਣੇ ਜਿਵੇਂ ਬਾਹਰੋਂ ਕੋਈ ਹਜ਼ਾਰ ਰੁਪਏ ਦਾ ਟੈਸਟ ਆ ਜਿਹੜਾ, ਉਹ ਆਪਾਂ ਦੋ ਸੌ ਸੱਤਰ ਦੋ ਸੌ ਅੱਸੀ ਰੁਪਏ ਦੇ ਵਿੱਚ ਕਰ ਦਈਦਾ ਵਾ।
ਹਾਂਜੀ। ਅੱਛਾ, ਬਾਹਰ ਹਜ਼ਾਰ ਰੁਪਏ ਦਾ ਤੇ ਇਸ ਲੈਬੋਰਟਰੀ ਦੇ ਵਿੱਚੋਂ ਦੋ ਸੌ ਸੱਤਰ ਅੱਸੀ ਦਾ, ਇੰਨਾ ਫਰਕ ਕਿਵੇਂ ਬਾਈ?
ਹਾਂਜੀ, ਦੋ ਸੌ ਸੱਤਰ ਰੁਪਏ ਦੇ ਵਿੱਚ। ਹਾਂਜੀ ਹਾਂਜੀ। ਇਹ ਵੀਰੇ ਟੈਸਟਾਂ ਦਾ ਪ੍ਰਾਈਸ ਆ ਜਿਹੜਾ, ਠੀਕ ਆ, ਇਹ ਹੁੰਦਾ ਤਾਂ ਵੈਸੇ ਇੰਨਾ ਹੀ ਆ, ਤੇ ਉਹ ਬਾਹਰ ਜਿਵੇਂ ਆਪਾਂ ਕਹਿ ਦਈਏ ਵੀ ਜਿਵੇਂ ਪੈਸੇ ਜ਼ਿਆਦਾ ਹੀ ਲੈ ਰਹੇ ਨੇ ਤੇ ਉਹ ਬਾਹਰੋਂ ਜਿੱਦਾਂ ਟੈਸਟ ਵਗੈਰਾ ਕਰਾ ਰਹੇ ਨੇ ਤਾਂ ਉਹ ਪੈਸੇ ਤਾਂ ਇੰਨੇ ਹੀ ਲੱਗਦੇ ਆ।
ਹੂੰ ਹੂੰ
ਨਾਰਮਲ ਰੇਂਜ ਆ ਜਿਹੜੀ, ਉਹ ਜਿਹੜੀ ਆ ਟੈਸਟ ਦੀ ਦੋ ਸੌ ਸੱਤਰ ਰੁਪਏ।
ਅੱਛਾ ਜੀ।
ਜਿਵੇਂ ਵਿਟਾਮਿਨ ਡੀ ਦਾ ਟੈਸਟ ਲਗਾ ਲਓ, ਜਿਵੇਂ ਬਾਹਰੋਂ ਆਪਣਾ ਨੌ ਸੌ ਰੁਪਏ ਦਾ ਵਾ, ਉਹ ਆਪਣੇ ਕੋਲੇ ਦੋ ਸੌ ਸੱਤਰ ਰੁਪਏ ਦਾ ਆਜੂ, ਠੀਕ ਹੈ ਜੀ।
ਹਾਂਜੀ। ਅੱਛਾ।
ਜਿਵੇਂ ਥਾਇਰਾਇਡ ਦਾ ਟੈਸਟ ਹੋ ਗਿਆ, ਤਿੰਨ ਦਿਨਾਂ ਬਾਅਦ ਉਹਦੀ ਰਿਪੋਰਟ ਆਉਂਦੀ ਆ ਬਾਹਰ ਤੋਂ, ਤੇ ਉਹ ਬਾਹਰੋਂ ਹੈਗਾ ਸਾਢੇ ਚਾਰ ਸੌ ਰੁਪਏ ਦਾ ਟੈਸਟ ਆਪਣੇ ਕੋਲ।
ਅੱਛਾ ਅੱਛਾ। ਅੱਛਾ ਜੀ। ਉਹ ਤਿੰਨ ਦਿਨ ਕਿਵੇਂ ਲਾ ਦਿੰਦੇ ਰਿਪੋਰਟ ਤੇ, ਤੇ ਤੁਸੀਂ ਸ਼ਾਮ ਨੂੰ ਦੇ ਦਿੰਦੇ ਆ?
ਹਾਂਜੀ ਵੀਰੇ, ਆਪਣੇ ਕੋਲੇ ਵੀਰੇ ਜੋ ਵੀ ਇਹਨਾਂ ਮਤਲਬ ਮੇਨ ਆਪਣਾ ਪ੍ਰੋਸੈਸ ਹੈਗਾ ਵਾ ਟੈਸਟਾਂ ਦਾ, ਮਸ਼ੀਨਾਂ ਆਪਣੇ ਕੋਲੇ ਜੋ ਵੀ ਆ ਸਿਰਫ ਸਾਰੀਆਂ ਫਾਊਂਡੇਸ਼ਨ ਦੀਆਂ ਵਾ।
ਹਾਂਜੀ।
ਆਪਣੇ ਕੋਲੇ ਸਾਰਾ ਸਿਸਟਮ ਆ, ਤੁਸੀਂ ਫੋਟੋ ਵਿੱਚ ਦੇਖ ਸਕਦੇ ਹੋ, ਇਹ ਸਾਰਾ ਕੁਝ ਆ ਇਹ ਆਪਣੀ ਲੈਬ ਦੇ ਵਿੱਚ ਲੱਗਾ ਹੋਇਆ ਵਾ ਸਾਰਾ ਕੁਝ A to Z.
ਅੱਛਾ ਅੱਛਾ, ਇਹ ਫਾਊਂਡੇਸ਼ਨ ਦਾ ਨਾਮ ਹੈ ਲਾਈਫ ਕੇਅਰ foundation.
ਹਾਂਜੀ, life care ਫਾਊਂਡੇਸ਼ਨ।
ਇਹ ਇਕੱਲੀ ਧਰਮਕੋਟ ਦੇ ਵਿੱਚ ਹੈ ਜਾਂ ਕਿਤੇ ਹੋਰ ਵੀ ਹੈ?
ਵੀਰੇ ਆਪਣੇ ਪੰਜਾਬ, ਹਿਮਾਚਲ, ਹਰਿਆਣੇ ਦੇ ਵਿੱਚ ਡੇਢ ਸੌ ਪਲੱਸ ਸੈਂਟਰ ਨੇ,
ਇਸੇ ਤਰ੍ਹਾਂ ਲੈਬੋਰਟਰੀ ਡੇਢ ਸੌ।
ਡੇਢ ਸੌ ਪਲੱਸ ਸੈਂਟਰ ਨੇ ਪੰਜਾਬ, ਹਿਮਾਚਲ ਤੇ ਹਰਿਆਣੇ ਦੇ ਵਿੱਚ।
ਅੱਛਾ ਅੱਛਾ, ਮਤਲਬ ਕਿ ਸਾਰੇ ਪੰਜਾਬ ਨੂੰ ਕਵਰ ਕੀਤਾ ਹੋਇਆ।
ਹਾਂਜੀ ਹਾਂਜੀ ਸਰ।
ਤੇ ਜਿਹੜੇ ਆਪਾਂ ਇਹ ਟੈਸਟ ਕਰਵਾਉਂਦੇ ਆ, ਜਿਵੇਂ ਤੁਸੀਂ ਬਲੱਡ ਲਿੱਤਾ ਸੈਂਪਲ, ਉਹਦਾ ਫਿਰ ਸੈਂਪਲ ਤੁਸੀਂ ਅੱਗੇ ਭੇਜਦੇ ਆ ਜਾਂ ਆਪਣੇ ਜਿਹੜਾ ਤੁਹਾਡਾ ਸੈਂਟਰ ਬਣਿਆ ਉੱਥੇ ਜਾਂਦੇ ਆ?
ਹਾਂਜੀ ਆਪਣੇ ਵੀਰੇ ਇਹ ਆਪਣੇ ਟਰੈਵਲ ਹੁੰਦੇ ਆ, ਸੈਂਪਲ ਹੁੰਦੇ ਆ।
ਅੱਛਾ ਜੀ।
ਇਹ ਜਿੱਦਾਂ ਗੱਡੀ ਆਉਂਦੀ ਹੈ, ਸਾਡੇ ਇੱਥੇ ਤਲਵੰਡੀ ਭਾਈ ਵੀ ਸੈਂਟਰ ਹੈਗਾ ਆਪਣਾ, ਜੀਰੇ ਵੀ ਹੈਗਾ, ਮੁੱਦਕੀ ਵੀ ਹੈਗਾ, ਪਹਿਲਾਂ ਮੋਗੇ ਵੀ ਹੈਗਾ ਜੀ, ਠੀਕ ਹੈ ਜੀ।
ਮੋਗੇ। ਅੱਛਾ।
ਉੱਥੋਂ ਸੈਂਪਲ ਚੁੱਕ ਕੇ ਕਲੈਕਟ ਹੋ ਕੇ ਫਿਰ ਉਹ ਮੋਗੇ ਆ ਜਾਂਦੀ ਗੱਡੀ।
ਹੂੰ।
ਫਿਰ ਇਹ ਤੋਂ ਅਸੀਂ ਜੋ ਵੀ ਹੈ ਨਾ ਆਪਣੇ ਕੋਲੇ ਸੈਂਪਲ ਬੈਗ ਹੁੰਦਾ ਜਿਹੜਾ, ਉਹਦੇ 'ਚ ਪ੍ਰੋਪਰ ਆਈਸ ਪੈਕ ਲੱਗੇ ਹੁੰਦੇ ਆ, ਜਿਹੜਾ ਟੈਂਪਰੇਚਰ ਹੁੰਦਾ ਉਹ ਸੈਂਪਲਾਂ ਲਈ ਜੋ ਵੀ ਹੁੰਦਾ ਮੇਨਟੇਨ ਰਹਿੰਦਾ ਵਾ, ਤੇ ਉਹ ਅਸੀਂ ਸੈਂਪਲ ਫਿਰ ਟਰੈਵਲ ਕਰਨ ਜਾਂਦੇ ਆ, ਉਹ ਜਿੱਥੇ ਗੱਡੀ ਆਉਂਦੀ ਆ ਤੇ ਉੱਥੇ ਉਹ ਸੈਂਪਲ ਉਹਨਾਂ ਨੂੰ ਕਲੈਕਟ ਕਰ ਦਈਦੇ ਆ।
ਅੱਛਾ। ਅੱਛਾ ਜੀ। ਅੱਛਾ ਅੱਛਾ। ਤੇ ਤੁਸੀਂ ਜਰੂਰ ਜਿਹੜੇ ਤੁਹਾਡੇ ਟੈਸਟ ਤੁਸੀਂ ਕਰਦੇ ਆ, ਜਿਹੜੇ ਤੁਸੀਂ ਕਹਿੰਦੇ ਆ ਬਾਹਰ ਦੋ ਦੋ ਹਜ਼ਾਰ ਦੇ ਆ ਤੇ ਅਸੀਂ ਪੰਜ ਪੰਜ ਸੌ ਦੇ ਵਿੱਚ ਕਰਦੇ, ਉਹਨਾਂ ਦੇ ਬਾਰੇ ਜਰੂਰ ਵੇਰਵਾ ਦਈਓ।
ਹਾਂਜੀ ਜੀ ਸਰ।
ਜਿਹੜੇ ਵੀ ਮੇਰੇ ਭਰਾ ਵੀਡੀਓ ਦੇਖਦੇ ਪਏ ਉਹ ਜਰੂਰ ਚੈੱਕ ਕਰਨਗੇ, ਕਿਉਂਕਿ ਅੱਜ ਕੱਲ ਡਾਕਟਰ ਹੈ, ਡਾਕਟਰ ਨੇ ਦਵਾਈ ਟੈਸਟ ਤੋਂ ਬਿਨਾਂ ਨਹੀਂ ਦਿੰਦਾ।
ਹਾਂਜੀ ਹਾਂਜੀ, ਰਿਪੋਰਟ ਦੇ ਕੇ।
ਤਾਂ ਆਪਣੇ ਵੀਡੀਓ ਪਾਉਣ ਦਾ ਕਾਰਨ ਇਹੀ ਹੈ, ਕਿਉਂ ਨਾ ਆਪਾਂ ਇਸ ਲੈਬੋਰਟਰੀ ਦਾ ਫਾਇਦਾ ਚੁੱਕੀਏ, ਜਿੱਥੇ ਮੈਂ ਕਹਿੰਦਾ ਜੇ ਬਾਹਰਲੇ ਟੈਸਟ ਦਾ ਰੇਟ ਦੋ ਸੌ ਰੁਪਈਆ ਤੇ ਇੱਥੇ ਪੰਜਾਹ ਸੌ ਰੁਪਏ ਦੇ ਵਿੱਚ ਹੋ ਰਿਹਾ, ਤਕਰੀਬਨ ਅੱਧੇ ਪੈਸੇ ਤਾਂ ਤੁਹਾਡੇ ਬਚਦੇ ਪਏ ਆ। ਇਹ ਮੈਂ ਤੁਹਾਨੂੰ ਲੋਕੇਸ਼ਨ ਵੀ ਦੱਸਤੀ ਆ, ਪੂਰਨ ਸਿੰਘ ਦਾ ਗੁਰਦੁਆਰਾ ਧਰਮਕੋਟ ਸ਼ਹਿਰ, ਜਿਹੜਾ ਚੁੰਗੀ ਦੇ ਕੋਲ, ਤੁਸੀਂ ਕਿਸੇ ਤੋਂ ਵੀ ਪੁੱਛ ਸਕਦੇ ਆ ਧਰਮਕੋਟ ਸ਼ਹਿਰ ਦੇ ਵਿੱਚ। ਮੈਂ ਲੋਕੇਸ਼ਨ ਉੱਪਰ ਵੀ ਮੈਂਸ਼ਨ ਕਰਤੀ ਆ, ਗੁਰੂ ਘਰ ਦਾ ਵੀ ਲਿਖਤਾ, ਔਰ ਗੁਰੂ ਘਰ ਦੇ ਅੰਦਰ ਆ ਕੇ ਬਿਲਕੁਲ ਖੱਬੇ ਹੱਥ, ਠੀਕ ਹੈ, ਖੱਬੇ ਹੱਥ ਤੁਸੀਂ ਲੈਬੋਰਟਰੀ ਦੇਖ ਸਕਦੇ ਆ।
ਹਾਂਜੀ
ਤੇ ਬਾਕੀ ਭਰਾ ਤੁਸੀਂ ਰੇਟ ਲਿਸਟ ਜ਼ਰੂਰ ਦੱਸ ਦਿਓ। ਵੈਸੇ ਤਾਂ ਮੈਂ ਇਹਨਾਂ ਨੂੰ ਕੈਮਰਾਮੈਨ ਨੂੰ ਕਹਿਣਾ ਚਾਹੁੰਦਾ ਕਿ ਤੁਸੀਂ ਆਹ ਰੇਟ ਲਿਸਟ ਤੇ ਜ਼ਰੂਰ ਨਿਗਾਹ ਮਾਰ ਲਿਓ।
ਹਾਂਜੀ
ਜਿਵੇਂ ਵਿਟਾਮਿਨ ਡੀ ਦਾ ਹਜ਼ਾਰ ਰੁਪਏ ਦਾ ਟੈਸਟ ਹੈ, ਪਰ ਇਸ ਲੈਬੋਰਟਰੀ ਦੇ ਵਿੱਚ ਤਕਰੀਬਨ ਦੋ ਸੌ ਸੱਤਰ ਹੈ। ਮਤਲਬ ਹਰ ਇੱਕ ਤਰ੍ਹਾਂ ਦੇ, ਜਿਵੇਂ ਆਪਾਂ ਬਲੱਡ ਦਾ ਜਿਵੇਂ ਕਹਿੰਦੇ ਹੁੰਦੇ ਸ਼ੂਗਰ ਚੈੱਕ ਕਰਵਾਉਣੀ ਆ, ਤਾਂ ਸ਼ੂਗਰ ਚੈੱਕ ਕਰਨ ਤੇ ਤਕਰੀਬਨ ਵੀਹ ਤੀਹ ਪੰਜਾਹ ਰੁਪਏ ਤਾਂ ਬਾਹਰ ਲੈ ਹੀ ਲੈਂਦੇ ਆ।
ਜੀ
ਕਈਆਂ ਕੋਲ ਮਸ਼ੀਨ ਵੀ ਰੱਖੀ ਹੁੰਦੀ ਆ ਘਰ ਦੇ ਵਿੱਚ, ਪਰ ਜਿਹਦੇ ਕੋਲ ਮਸ਼ੀਨ ਹੈ ਨਹੀਂ ਉਹਨਾਂ ਲਈ ਸਿਰਫ ਮੈਂ ਕਹਿੰਦਾ ਬਲੱਡ ਸ਼ੂਗਰ ਦਸ ਰੁਪਏ ਦਾ। ਇਹਦੇ ਵਿੱਚ ਤੁਸੀਂ ਆਪਾਂ ਥਾਇਰਾਇਡ ਦਾ ਟੈਸਟ ਲਾ ਲਈਏ ਜਿਹੜਾ ਸਿਰਫ ਇੱਕ ਸੌ ਵੀਹ ਰੁਪਏ ਦਾ। ਹੁਣ ਤੁਸੀਂ ਜਲਦੀ ਜਲਦੀ ਵਿਜ਼ਿਟ ਕਰਨਾ, ਭਰਾ ਇੱਥੇ ਹੀ ਹੁੰਦਾ, ਤਾਂ ਮੈਂ ਕਹਿੰਦਾ ਮੌਕਾ ਜ਼ਰੂਰ ਦਿਓ।
ਜੀ
ਇਹਨਾਂ ਦੇ ਜਿੰਨੇ ਵੀ ਸੈਂਟਰ ਆ ਤਕਰੀਬਨ ਗੁਰੂ ਘਰ ਦੇ ਵਿੱਚ ਹੀ ਆ, ਹਨਾ, ਗੁਰੂ ਘਰ ਦੇ ਵਿੱਚ ਹੀ ਆ, ਜਿਵੇਂ ਮੋਗੇ ਵਾਲਾ ਲਾ ਲਿਆ ਜਾਂ ਤਲਵੰਡੀ ਵਾਲਾ, ਕਿਸੇ ਵੀ ਪਾਸੇ ਦਾ ਲਾ ਲਿਆ।
ਹਾਂਜੀ ਸਰ, ਹਾਂਜੀ ਸਰ, ਹਾਂਜੀ ਹਾਂਜੀ।
ਤਾਂ ਜ਼ਰੂਰ ਭਰਾ ਨੂੰ ਸਾਥ ਦਈਓ, ਤੁਹਾਡੇ ਸਾਥ ਦੇ ਨਾਲ ਜਿਹਦੇ ਨਾਲ ਇੱਕ ਲੋੜਵੰਦ ਦੀ ਮਦਦ ਵੀ ਹੋ ਸਕਦੀ ਆ। ਹੁਣ ਵੀਡੀਓ ਨੂੰ ਸ਼ੇਅਰ ਕਰਨ ਦਾ ਕਾਰਨ ਕੀ ਹੈ ਕਿ ਖਾਸ ਕਰਕੇ ਮੋਗੇ ਜ਼ਿਲ੍ਹੇ ਵਾਲੇ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਜਿਨ੍ਹਾਂ ਦਾ ਪੰਜਾਹ, ਸੌ, ਦੋ ਸੌ ਰੁਪਿਆ ਬਚਦਾ। ਔਰ ਮੈਂ ਟਾਈਮਿੰਗ ਜ਼ਰੂਰ ਦੱਸਣਾ ਚਾਹੁੰਦਾ ਕਿ ਇਹ ਟਾਈਮਿੰਗ ਕੀ ਹੈ ਵੀਰੇ?
ਇਹ ਸਰ ਟਾਈਮਿੰਗ ਹੈਗੀ ਆ ਇੱਥੋਂ ਵਾਲੇ ਸੈਂਟਰ ਦੀ ਆਪਣੀ ਹੈਗੀ ਆ ਗਿਆਰਾਂ ਵੱਜ ਕੇ ਚਾਲੀ ਕੁ ਮਿੰਟ ਦੀ। ਬ ਹਾਂਜੀ, ਬਾਕੀ ਜੋ ਵੀ ਸੈਂਟਰ ਆਪਣੀ ਉਹ ਸੱਤ ਤੋਂ ਲੈ ਕੇ ਬਾਰਾਂ ਵਜੇ ਤੱਕ ਆ।
ਗਿਆਰਾਂ ਤੋਂ ਚਾਲੀ। ਹੂੰ
ਇੱਥੋਂ ਦੀ ਹੈਗੀ ਆ ਸੱਤ ਤੋਂ ਲੈ ਕੇ ਗਿਆਰਾਂ ਪੰਜਾਹ ਤੱਕ। ਹਾਂਜੀ।
ਅੱਛਾ, ਕਿਸੇ ਵੀ ਮੇਰੇ ਵੀਰ ਭੈਣ ਨੇ ਟੈਸਟ ਕਰਵਾਉਣਾ ਚਾਹੁੰਦਾ ਤਾਂ ਜ਼ਰੂਰ ਇੱਥੇ ਵਿਜ਼ਿਟ ਕਰੋ। ਜੇ ਕਿਸੇ ਨੇ ਕੋਈ ਚੀਜ਼ ਦਾ ਪਤਾ ਕਰਨਾ ਤਾਂ ਮੈਂ ਉੱਪਰ ਨੰਬਰ ਵੀ ਮੈਂਸ਼ਨ ਕਰਤਾ ਤੇ ਇੰਸਟਾਗ੍ਰਾਮ ਤੇ ਇਹਨਾਂ ਦੀ ਆਈਡੀ ਵੀ ਮੈਂਸ਼ਨ ਕਰਤੀ ਆ, ਕਿਉਂਕਿ ਜਿਹੜੀ ਇਹ ਫਾਊਂਡੇਸ਼ਨ ਹੈ ਲਾਈਫ ਕੇਅਰ ਫਾਊਂਡੇਸ਼ਨ, ਤਾਂ ਜ਼ਰੂਰ ਉਸ ਚੀਜ਼ ਦੇ ਬਾਰੇ ਤੁਸੀਂ ਜਾਣੂ ਵੀ ਹੋ ਸਕਦੇ ਆ। ਉਸ ਚੀਜ਼ ਦੇ ਜਿਹੜੇ ਜਿਹੜੇ ਟੈਸਟ ਕਰਦੇ, ਜਿਹੜੇ ਜਿਹੜੀਆਂ ਮਸ਼ੀਨਾਂ ਯੂਜ਼ ਕਰਦੇ ਆ, ਉਹ ਤੁਸੀਂ ਦੇਖ ਸਕਦੇ ਆ। ਤੇ ਹੋਰ ਕੁਝ ਕਹਿਣਾ ਚਾਹੁੰਦੇ ਵੀਰੇ?
ਹੋਰ ਵੀਰੇ ਬਸ ਇਹੀ ਆ ਕਿ ਜਲਦੀ ਤੋਂ ਜਲਦੀ ਜ਼ਰੂਰ ਵਿਜ਼ਿਟ ਕਰੋ। ਜੋ ਵੀ ਆਪਾਂ ਹਨਾ ਮਾਰਕੀਟ ਨਾਲ ਆਪਣਾ ਜੋ ਵੀ ਰੇਟ ਆ ਆਪਣਾ ਕਾਫੀ ਫਰਕ ਹੈ, ਪਚੱਤਰ ਪਰਸੈਂਟ ਡਿਸਕਾਊਂਟ ਤੇ ਆਪਾਂ ਟੈਸਟ ਕਰਦੇ ਹਾਂ।
ਹੂੰ
ਤੇ ਜਿਹੜੀ ਰਿਪੋਰਟ ਹੈ ਇਹਨਾਂ ਦੀ, ਉਹ ਰਿਪੋਰਟ ਸ਼ਾਮ ਨੂੰ ਤੁਹਾਡੇ ਫੋਨ ਦੇ ਵਿੱਚ ਟੈਕਸਟ ਮੈਸੇਜ ਆਊਗਾ, ਉਹ ਪੀ ਡੀ ਐਫ ਬਣ ਕੇ ਤੁਹਾਡੇ ਫੋਨ ਦੇ ਵਿੱਚ ਡਾਊਨਲੋਡ ਹੋ ਜੂਗੀ।
ਅੱਛਾ, ਓਕੇ,
ਤੇ ਜਿਹੜਾ ਇਸ ਦਾ ਪ੍ਰਿੰਟ ਆਊਟ ਲੈਣਾ ਤੁਸੀਂ, ਉਹ ਦੂਸਰੇ ਦਿਨ ਮੇਰੇ ਤੋਂ ਸਵੇਰ ਸੱਤ ਤੋਂ ਲੈ ਕੇ ਗਿਆਰਾਂ ਪੰਜਾਹ ਦੇ ਵਿੱਚ ਵਿੱਚ ਜਦੋਂ ਮਰਜ਼ੀ ਆ ਕੇ ਆਪਣਾ ਪ੍ਰਿੰਟ ਲੈ ਸਕਦੇ ਹੋ।
ਇੱਥੇ ਬਿਲਕੁਲ।
ਹਾਂਜੀ
ਤੇ ਹੁਣ ਜਲਦੀ ਜਲਦੀ ਵੀਡੀਓ ਸ਼ੇਅਰ ਕਰ ਦਿਓ। ਤਾਂ ਤੁਹਾਡੇ ਅੱਗੇ ਬੇਨਤੀ ਸੀ, ਵੀਡੀਓ ਨੂੰ ਸ਼ੇਅਰ ਕਰਨ ਨਾਲ ਜ਼ਰੂਰ ਕਿਸੇ ਦੀ ਮਦਦ ਹੋ ਸਕਦੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ।